ਜੀ, ਜਿਵੇਂ ਤੁਹਾਨੂੰ ਪਤਾ ਹੈਗਾ ਕਿ ਅੱਜ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਅ, ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਹਾੜੇ ਦੇ ਉਪਲਕਸ਼ ਜਿਹੜੇ ਹੈਗੇ ਨਗਰ ਕੀਰਤਨ ਕੱਢੇ ਜਾ ਰਹੇ ਨੇ ਸੰਗਤਾਂ ਵੱਲੋਂ, ਤੇ ਉਹਦੇ ਸੰਬੰਧ 'ਚ ਟ੍ਰੈਫਿਕ ਮੈਨੇਜਮੈਂਟ ਦਾ ਕਾਫੀ ਬੜਾ ਇਸ਼ੂ ਹੈਗਾ, ਤੇ ਉਹ ਵੀ ਜਿਹੜਾ ਹੈਗਾ ਪੁਲਿਸ ਫੋਰਸ ਵੱਲੋਂ ਬੜੀ ਤਾਦਾਦ 'ਚ ਪੁਲਿਸ ਫੋਰਸ ਲਾ ਕੇ ਤੇ ਉਹਨੂੰ ਸਮੂਥ ਰੱਖੇ ਜਾਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈਗਾ। ਹੁਣ ਆਲਮੋਸਟ ਸਾਰੇ ਨਗਰ ਕੀਰਤਨ ਸੇਫਲੀ ਕੰਕਲੂਡ ਹੋ ਚੁੱਕੇ ਨੇ, ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਸਾਡੇ ਈਵਨਿੰਗ ਜਿਹੜੀ ਸਰਪ੍ਰਾਈਜ਼ ਨਾਕਾਬੰਦੀ ਹੁੰਦੀ ਹੈਗੀ, ਉਹਦੇ 'ਚ ਸਾਰੇ ਪੂਰੇ ਜ਼ਿਲ੍ਹੇ ਦੇ ਅੰਦਰ ਅ, ਹੁਣ ਜਿਹੜਾ ਇਸ ਟਾਈਮ ਹੈ ਪੈਂਤੀ ਨਾਕੇ ਪੂਰੇ ਜ਼ਿਲ੍ਹੇ 'ਚ ਚੱਲ ਰਹੇ ਹੈਗੇ, ਜਿਹਦੇ ਵਿੱਚ ਸਾਡੇ ਸੋਲਾਂ ਜੀਓ, ਡੀਐਸਪੀ, ਐਸਪੀ ਤੇ ਉਹਨਾਂ ਦੀ ਨਿਗਰਾਨੀ ਹੇਠ ਐਸਐਚਓ ਵੱਲੋਂ ਨਾਕੇ ਲਾਏ ਜਾ ਰਹੇ ਨੇ। ਤੇ ਉਹਦੇ ਵਿੱਚ ਖਾਸ ਤੌਰ ਤੇ ਜਿਹੜੇ ਟੂ ਵੀਲਰ ਹੈਗੇ, ਜਿਹੜੇ ਵਿਦਆਊਟ ਡਾਕੂਮੈਂਟਸ ਹੈਗੇ ਤੇ ਅ, ਜਿਹੜੇ ਨੋਇਸ ਪੋਲੂਸ਼ਨ ਵਾਲੇ ਹੈਗੇ, ਅ, ਉਹ ਚੈੱਕ ਕੀਤੇ ਜਾ ਰਹੇ ਨੇ। ਨਾਲ ਨਾਲ ਜਿਹੜੀ ਮੋਡੀਫਾਈਡ ਵਹੀਕਲਸ ਹੈਗੇ, ਜਿਹੜੇ ਸਾਊਂਡ ਪੋਲੂਸ਼ਨ ਕਰਦੇ, ਖਾਸ ਤੌਰ ਤੇ ਜਿੱਦਾਂ ਬੁਲਟ ਮੋਟਰਸਾਈਕਲ ਹੈਗੇ ਜਿਹਨਾਂ 'ਚ ਪਟਾਕੇ ਵਗੈਰਾ ਜਿਹੜੇ ਹੁੰਦੇ, ਉਹ ਵੀ ਚੈੱਕ ਕੀਤੇ ਜਾ ਰਹੇ ਨੇ ਤੇ ਉਹਨਾਂ ਤੇ ਕਾਨੂੰਨ ਮੁਤਾਬਿਕ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਟ੍ਰਿਪਲ ਰਾਈਡਰ ਮੋਟਰਸਾਈਕਲ ਹੈਗੇ, ਉਹ ਖਾਸ ਤੌਰ ਤੇ ਬੰਦ ਕੀਤੇ ਜਾਣਗੇ, ਇੰਪਾਊਂਡ ਕੀਤੇ ਜਾਣਗੇ ਕਾਨੂੰਨ ਮੁਤਾਬਿਕ। ਤੇ ਉਸ ਤੋਂ ਇਲਾਵਾ ਬਾਕੀ ਵੀ ਸਸਪੀਸ਼ੀਅਸ ਬੰਦਿਆਂ ਬਾਰੇ ਚੈਕਿੰਗ ਕੀਤੀ ਜਾ ਰਹੀ ਹੈਗੀ। ਆਹ ਸਾਡੀ ਰੂਟੀਨ ਐਕਸਰਸਾਈਜ਼ ਹੈਗੀ, ਜਿਹਦੇ ਵਿੱਚ ਅਸੀਂ ਅੱਜ ਖਾਸ ਤੌਰ ਤੇ ਸੁਰੱਖਿਆ ਇੰਤਜ਼ਾਮਾਤ ਕੀਤੇ ਹੈਗੇ ਅ, ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਅ, ਧਿਆਨ 'ਚ ਰੱਖਦੇ ਹੋਏ, ਤੇ ਇਹਦੇ ਵਿੱਚ ਸਾਡੇ ਪੂਰੇ ਜ਼ਿਲ੍ਹੇ ਦੀ ਲਗਭਗ ਅੱਠ ਸੌ ਤੋਂ ਜ਼ਿਆਦਾ ਪੁਲਿਸ ਫੋਰਸ ਪੂਰੇ ਜ਼ਿਲ੍ਹੇ 'ਚ ਵੱਖ-ਵੱਖ ਥਾਵਾਂ ਤੇ ਤੈਨਾਤ ਹੈਗੀ, ਜਿਹੜੀ ਅ, ਨਗਰ ਕੀਰਤਨ ਦੇ ਨਾਲ ਵੀ ਚੱਲ ਰਹੀ ਹੈਗੀ ਤੇ ਨਾਕਿਆਂ ਤੇ ਵੀ ਤੈਨਾਤ ਹੈਗੀ। ਅ, ਪੁਲਿਸ ਨੇ ਕਾਨੂੰਨ ਮੁਤਾਬਿਕ ਤੋਂ ਕਾਰਵਾਈ ਕਰਨੀ ਕਰਨੀ ਹੈਗੀ ਤੇ ਸਖਤ ਕਾਰਵਾਈ ਅਸੀਂ ਕਰਦੇ ਰਹਿੰਦੇ ਹਾਂ, ਕਰ ਰਹੇ ਹਾਂ ਤੇ ਕਰਾਂਗੇ। ਨਾਲ ਨਾਲ ਜਿਹੜਾ ਹੈਗਾ ਸਾਡੀ ਡਿਊਟੀ ਹੈਗੀ ਕਿ ਥੋੜਾ ਅਵੇਅਰ ਕਰਕੇ ਇੱਕ ਵਾਰ ਸੁਧਰਨ ਦਾ ਮੌਕਾ ਵੀ ਜ਼ਰੂਰ ਦਿੱਤਾ ਜਾਵੇ, ਉਹ ਵੀ ਅਸੀਂ ਕਰਦੇ ਹਾਂ। ਜਿਹੜੀ ਗੱਲ ਤੁਸੀਂ ਕੀਤੀ ਕਿ ਅਵੇਅਰਨੈਸ ਤੇ ਉਸ ਤੋਂ ਬਾਵਜੂਦ ਗੈਰ ਜ਼ਿੰਮੇਦਾਰਾਨਾ ਵਿਵਹਾਰ, ਜਿਹੜੀ ਵੀ ਆਪਣੀ ਪ੍ਰੋਬਲਮਸ ਹੈਗੀ, ਜਿੱਦਾਂ ਟ੍ਰੈਫਿਕ ਦੀ ਪ੍ਰੋਬਲਮ ਹੈਗੀ, ਬਹੁਤ ਸਾਰੇ ਐਕਸੀਡੈਂਟਸ ਆਪਣੇ ਹੁੰਦੇ ਹੈਗੇ, ਸਾਊਂਡ ਪੋਲਿਊਸ਼ਨ ਜਿਹੜਾ ਹੁੰਦਾ ਹੈਗਾ ਉਹ ਹੁੰਦਾ ਹੈਗਾ, ਰੋਡ ਤੇ ਰੈਸ਼ ਡਰਾਈਵਿੰਗ ਜਿਹੜੀ ਹੁੰਦੀ ਹੈਗੀ ਉਹ ਹੈਗੀ, ਆ ਸਾਰੀ ਜਿਹੜੀ ਪ੍ਰੋਬਲਮ ਹੈਗੀ ਉਹਨਾਂ ਦੀ ਜੜ ਹੈਗੀ ਇਰਰਿਸਪੌਂਸਿਬਲ ਬਿਹੇਵੀਅਰ। ਜੇਕਰ ਸਾਰਾ ਯੂਥ ਜਾਂ ਜਿਹੜੇ ਬੜੇ ਲੋਕ ਹੈਗੇ ਉਹ ਗੈਰ ਜ਼ਿੰਮੇਦਾਰਾਨਾ ਤਰੀਕੇ ਨਾਲ ਬਿਹੇਵੀਅਰ ਨਾ ਕਰਕੇ ਇੱਕ ਜ਼ਿੰਮੇਦਾਰ ਤਰੀਕੇ ਨਾਲ ਇੱਕ ਜ਼ਿੰਮੇਦਾਰ ਆਮ ਨਾਗਰਿਕ ਵਾਂਗੂ ਆਪਣਾ ਸਾਰਾ ਡਿਊਟੀਆਂ ਨਿਭਾਵਣ, ਤੇ ਫਿਰ ਮੈਨੂੰ ਲੱਗਦਾ ਪੁਲਿਸ ਦਾ ਕੰਮ ਬਹੁਤ ਸੌਖਾ ਹੋ ਜਾਂਦਾ ਹੈਗਾ। ਇੱਥੇ ਆਪਣਾ ਇੱਕ ਜਨਰਲ ਰਵੱਈਆ ਹੋ ਗਿਆ ਕਿ ਜੀ ਅ, ਅਸੀਂ ਜਦੋਂ ਗਲਤੀਆਂ ਕਰੀਏ ਤੇ ਕੋਈ ਨਾ ਦੇਖੇ ਤੇ ਅਸੀਂ ਤਗੜੇ ਹੋ ਗਏ, ਜਦੋਂ ਅਸੀਂ ਗਲਤੀ ਕਰ ਲਈ ਤੇ ਪੁਲਿਸ ਨੇ ਫੜ ਲਿਆ ਤੇ ਫਿਰ ਜਿਹੜਾ ਹੈਗਾ ਉਹ ਸਾਨੂੰ ਛੱਡ ਦਿੱਤਾ ਜਾਵੇ, ਤੇ ਉਹਦੇ ਨਾਲ ਜਿਹੜਾ ਹੈਗਾ ਸਿਸਟਮ ਸੁਧਰ ਨਹੀਂ ਸਕਦਾ। ਪੁਲਿਸ ਫੜੇਗੀ, ਸਖਤ ਕਾਨੂੰਨੀ ਕਾਰਵਾਈ ਕਰੇਗੀ, ਲੇਕਿਨ ਹਰ ਬੰਦੇ ਨੂੰ ਜਿਹੜਾ ਹੈਗਾ ਉਹ ਆਪਣੇ ਆਪ ਤੇ ਇੱਕ ਪੁਲਿਸ ਅਫਸਰ ਵਾਂਗੂ ਨਜ਼ਰ ਰੱਖਣੀ ਚਾਹੀਦੀ। ਹਰ ਬੰਦਾ ਆਪਣਾ ਪੁਲਿਸ ਅਫਸਰ ਖੁਦ ਹੈਗਾ ਤੇ ਉਹ ਇੱਕ ਅਵੇਅਰਡ ਸਿਟੀਜ਼ਨ ਵਾਂਗੂ ਕੰਮ ਕਰਦੇ ਹੋਏ ਆਪਣੇ ਜਿਹੜੀ ਨਾਰਮਲ ਰੂਟੀਨ ਜ਼ਿੰਮੇਵਾਰੀਆਂ ਹੈਗੀ, ਖੁਦ ਦੀ ਸੇਫਟੀ ਦਾ ਧਿਆਨ, ਲੋਕਾਂ ਦੀ ਸੇਫਟੀ ਦਾ ਧਿਆਨ, ਸੜਕ ਸੁਰੱਖਿਆ ਨਿਯਮਾਂ ਦਾ ਧਿਆਨ, ਰੋਡ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਰੋਡ ਤੇ ਵਿਚਰਨਾ, ਸਾਊਂਡ ਜਿਹੜੀ ਹੈਗੀ ਉਹਦੀ ਅ, ਆਪਣੀ ਲਿਮਿਟ ਹੈਗੀ, ਉਹਦੇ ਵਿੱਚ ਸਾਊਂਡ ਦਾ ਯੂਜ਼ ਕਰਨਾ। ਇਹਨਾਂ ਸਾਰੀ ਚੀਜ਼ਾਂ ਨਾਲ ਬਹੁਤ ਸਾਰੀ ਤਕਲੀਫਾਂ ਜਿਹੜੀ ਹੈਗੀ, ਜਿਸ ਨਾਲ ਆਪਾਂ ਡੇ ਟੂ ਡੇ ਬੇਸਿਸ ਤੇ ਗੁਜ਼ਰਦੇ ਹਾਂ, ਉਹ ਠੀਕ ਹੋ ਜਾਣਗੀਆਂ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੂੰਗਾ ਤੁਹਾਡੇ ਰਾਹੀਂ ਵੀ ਕਿ ਆਪਾਂ ਨੂੰ ਸਾਰਿਆਂ ਦਾ ਐਟੀਟਿਊਡ ਆ ਹੋ ਗਿਆ ਕਿ ਸਾਡੇ ਤੇ ਕੋਈ ਮਾਸਟਰ ਬੈਠਿਆ ਹੋਵੇ ਜਿਹੜਾ ਸਾਨੂੰ ਕਵੇ ਤੇ ਅਸੀਂ ਠੀਕ ਕੰਮ ਕਰੀਏ, ਬਟ ਆਪਾਂ ਆਪਣੇ ਮਾਸਟਰ ਖੁਦ ਬਣੀਏ, ਕਿਉਂਕਿ ਸਾਰੇ ਹੀ ਪੜ੍ਹੇ ਲਿਖੇ ਹੈਗੇ, ਸਾਰੇ ਅਵੇਅਰਡ ਹੈਗੇ, ਸਾਰੇ ਹੀ ਸਾਰੀ ਚੀਜ਼ਾਂ ਤੋਂ ਜਾਣੂ ਹੈਗੇ। ਤੁਸੀਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਦੱਸਣਾ ਚਾਹੂੰ, ਜਿੱਦਾਂ ਆਪਾਂ ਐਗਜ਼ਾਮਪਲ ਦਿੰਦੇ ਹਾਂ, ਚੰਡੀਗੜ੍ਹ 'ਚ ਜਾਂਦੇ ਹਾਂ, ਸੀਟ ਬੈਲਟ ਲਾ ਲੈਂਦੇ ਹਾਂ, ਠੀਕ ਹੈ। ਉੱਦਾਂ ਹੀ ਜਿਹੜਾ ਬੰਦਾ ਬਾਹਰ ਵਿਦੇਸ਼ 'ਚ ਰਹਿੰਦਾ ਹੈਗਾ, ਉਹ ਬਾਹਰ ਜਾ ਕੇ ਕੈਨੇਡਾ 'ਚ ਜਾਂ ਅਮਰੀਕਾ 'ਚ ਜਾਂ ਹੋਰ ਦੇਸ਼ਾਂ 'ਚ ਉਹ ਬਿਲਕੁਲ ਭੀਗੀ ਬਿੱਲੀ ਵਾਂਗੂ ਰਹਿੰਦਾ ਹੈਗਾ, ਨਹੀਂ ਸਮਝੇ ਗੱਲ? ਤੇ ਉੱਥੇ।